ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਖਸਤਾ ਹੋ ਚੁੱਕੇ ਹਾਲਾਤਾਂ ਬਾਰੇ Fastway ਨਿਊਜ਼ ਚੈਨਲ ਵੱਲੋਂ ਪਹਿਲਾਂ ਵੀ ਕਈ ਵਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ। ਇਹ ਸੜਕ ਸੈਲੀਬ੍ਰੇਸ਼ਨ ਮਾਲ ਤੋਂ ਵੇਰਕਾ ਬਾਈਪਾਸ ਚੌਂਕ ਤੱਕ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਣ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਇਸ ਸੜਕ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਸੜਕ ਤੋਂ ਲੰਘਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਦੋਨੋਂ ਸਾਈਡ ਤੋਂ ਸੜਕ ਥਾਂ-ਥਾਂ ਤੋਂ ਟੁੱਟੀ ਹੋ ਚੁੱਕੀ ਹੈ, ਜਿਸ ਕਾਰਨ ਵਾਹਨਾਂ ਦਾ ਨੁਕਸਾਨ ਹੁੰਦਾ ਹੈ, ਪਰ ਵਾਹਨ ਚਾਲਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ ਅਤੇ ਸੜਕ ਦੇ ਕਿਨਾਰਿਆਂ ਤੇ ਥਾਂ-ਥਾਂ ਤੇ ਕੂੜਾ ਪਿਆ ਹੋਇਆ ਹੈ ਔਰ ਬਰਸਾਤ ਦਾ ਗੰਦਾ ਪਾਣੀ ਖੜਾ ਹੋਣ ਕਾਰਨ ਬਦਬੂ ਫੈਲਦੀ ਹੈ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਉਹਨਾਂ ਕਈ ਵਾਰ ਫੇਰ ਚੁਣੇ ਹੋਏ ਨੁਮਾਇੰਦਿਆਂ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਦੀ ਰਿਪੇਅਰ ਕਰਵਾਈ ਜਾਵੇ ਅਤੇ ਸਫਾਈ ਵਿਵਸਥਾ ਵੀ ਠੀਕ ਕਰਵਾਈ ਜਾਵੇ।
ਦੋਸਤੋ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਐਸੇ ਇਲਾਕੇ ਹਨ ਜਿੱਥੇ ਇਨਫਰਾਸਟ੍ਰਕਚਰ ਦੀ ਬਹੁਤ ਕਮੀ ਹੈ ਔਰ Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਔਰ ਇਸ ਜਗ੍ਹਾ ਦੀ ਖਬਰਾਂ ਅਸੀਂ ਬਹੁਤ ਵਾਰ ਪ੍ਰਸਾਰਿਤ ਕਰ ਚੁੱਕੇ ਹਾਂ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਦਾ, ਸਰਕਾਰਾਂ ਦਾ ਜਾਂ ਚੁਣੇ ਹੋਏ ਨੁਮਾਇੰਦਿਆਂ ਦਾ ਕੋਈ ਧਿਆਨ ਨਹੀਂ ਇਸ ਵੱਲ, ਕਿਉਂਕਿ ਇੱਥੋਂ ਦੇ ਹਾਲਾਤ ਜਿਉਂ ਦੇ ਤਿਉਂ ਹੀ ਹਨ। ਅਸੀਂ ਖੜ੍ਹੇ ਹਾਂ ਇਸ ਟਾਈਮ ਜੀ ਉਸ ਟੋਟੇ ਤੇ ਜਿਹੜਾ ਕਿ ਵੇਰਕਾ ਬਾਈਪਾਸ ਚੌਂਕ ਤੋਂ ਆਉਂਦਾ ਹੈ ਸੈਲੀਬ੍ਰੇਸ਼ਨ ਮਾਲ ਵੱਲ ਔਰ ਜਿਹੜਾ ਬੱਸ ਸਟੈਂਡ ਵੱਲ ਸੜਕ ਜਾਂਦੀ ਹੈ ਔਰ ਇਹ ਸਰਵਿਸ ਲੇਨ ਹੈ ਜਿਹੜੀ ਸੈਲੀਬ੍ਰੇਸ਼ਨ ਮਾਲ ਦੇ ਕੋਲ ਹੈ। ਤੁਸੀਂ ਦੇਖੋ ਤੇ ਹਾਲਾਤ ਇੱਥੋਂ ਦੇ। ਸੜਕ ਜਿਹੜੀ ਕਿਸੇ ਪ੍ਰੋਜੈਕਟ ਦੇ ਅਧੀਨ ਇੱਥੋਂ ਪੁੱਟੀ ਗਈ ਸੀ, ਲੇਕਿਨ ਉਸ ਦੀ ਨਾ ਰਿਪੇਅਰ ਕਰਵਾਈ ਗਈ ਹੈ, ਨਾ ਉਸ ਨੂੰ ਨਵਾਂ ਬਣਾਇਆ ਗਿਆ ਹੈ ਔਰ ਹਾਲਾਤ ਤੁਹਾਡੇ ਸਾਹਮਣੇ ਨੇ। ਗੱਡੀਆਂ ਦਾ ਨੁਕਸਾਨ ਹੁੰਦਾ ਹੈ, ਰਾਹਗੀਰ ਜਿਹੜੇ ਵਾਹਨ ਚਾਲਕ ਨੇ ਉਹਨਾਂ ਦਾ ਨੁਕਸਾਨ ਹੁੰਦਾ ਹੈ ਔਰ ਤੁਸੀਂ ਦੇਖ ਸਕਦੇ ਹੋ ਕੂੜਾ ਕਿੰਨਾ ਇੱਥੇ ਪਿਆ ਹੈ। ਕਾਫੀ ਦੇਰ ਤੋਂ ਕੂੜੇ ਦਾ ਇੱਕ ਡੰਪ ਜਿਹਾ ਬਣ ਚੁੱਕਾ ਹੈ ਔਰ ਗੰਦਾ ਪਾਣੀ ਖੜਾ ਹੈ ਸੜਕ ਦੇ ਕਿਨਾਰੇ, ਬਦਬੂ ਫੈਲ ਰਹੀ ਹੈ, ਜਿਹੜਾ ਮੱਛਰ ਮੱਖੀ ਪੈਦਾ ਹੁੰਦੇ ਨੇ, ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ। ਲੇਕਿਨ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਨਾ ਤਾਂ ਸਰਕਾਰਾਂ ਦਾ ਔਰ ਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਨਾਲ ਚੁਣੇ ਹੋਏ ਨੁਮਾਇੰਦਿਆਂ ਦਾ ਕੋਈ ਇਸ ਵੱਲ ਧਿਆਨ ਹੈ। ਸੋ ਸਾਡੇ ਵੱਲੋਂ ਵੀ ਲੋਕਾਂ ਦੀ ਮੰਗ ਤੇ ਸਰਕਾਰਾਂ ਨੂੰ ਇਹੋ ਅਪੀਲ ਹੈ ਕਿ ਇਸ ਵੱਲ ਧਿਆਨ ਦੇ ਕੇ ਇਸ ਜਿਹੜਾ ਇੱਕ ਸੜਕ ਦਾ ਇਹ ਇੱਕ ਪਾਰਟ ਹੈ, ਇਸ ਦੀ ਰਿਪੇਅਰ ਕਰਵਾਈ ਜਾਵੇ ਔਰ ਇੱਥੋਂ ਦੀ ਸਾਫ਼ ਸਫਾਈ ਕਰਵਾਈ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।